ਬਾਈ ਸਾਡਾ ਆਰਡਰ ਲੈ ਕੇ।
ਅਸੀਂ ਦਾ ਆਰਡਰ ਹੋ ਗਿਆ।
ਚੱਕ ਲਓ, ਚੱਕ ਲਓ, ਲੰਗਰਾਂ 'ਚ ਖਾਣ ਵਾਲਿਓ, ਚੱਕ ਲਓ, ਚੱਕ ਲਓ, ਖਾ ਲਓ, ਖਾ ਲਓ।
ਸਾਡੇ ਡਾਂਸਰ ਸਾਡੇ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਗਏ ਸੀਗੇ ਮੋਹਾਲੀ ਚੰਡੀਗੜ੍ਹ ਇੱਕ ਪੋਡਕਾਸਟ ਲਾਈਕ ਇੰਟਰਵਿਊ ਨੂੰ ਕਰਨ। ਉੱਥੇ ਇੱਕ ਸਟੂਡੈਂਟ ਮਹਿਕਮਾ ਬਹੁਤ ਘੈਂਟ ਚੈਨਲ ਆ, ਬਹੁਤ ਘੈਂਟ ਭਰਾ ਆਪਣਾ, ਬਹੁਤ ਘੈਂਟ ਕੰਮ ਕਰਦਾ ਵਾ, ਜਿਹੜਾ ਕਿ ਆਈਲੈਟ ਸੈਂਟਰਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਵੀਡੀਓ ਬਣਾਉਂਦਾ ਵਾ, ਮਤਲਬ ਬਹੁਤ ਘੈਂਟ ਕੰਮ ਕਰਦਾ ਭਰਾ ਮੇਰਾ। ਤੇ ਅੱਜ ਉਹਦੇ ਕੋਲ ਗਏ ਸੀਗੇ ਪੋਡਕਾਸਟ ਕਰਨ, ਤੁਹਾਨੂੰ ਦਿਖਾਵਾਂਗੇ ਸਾਰੇ ਪੋਡਕਾਸਟ ਦੇ ਵਿੱਚ ਬਹੁਤ ਕੀਤੀਆਂ ਹਾਸੀਆਂ ਠੇਡੀਆਂ, ਇੱਕ ਨਵਾਂ ਮੈਜਿਕ ਆ, ਇੱਕ ਦੋ ਨਵੇਂ ਮੈਜਿਕ ਵੀ ਕੀਤੇ ਜਿਨ੍ਹਾਂ ਨੂੰ ਤੁਸੀਂ ਬਹੁਤ ਇੰਜੋਏ ਕਰੋਗੇ ਦੇਖ ਕੇ। ਤੇ ਮੈਂ ਤੁਹਾਨੂੰ ਸਭ ਨੂੰ ਕਹਿਣਾ ਵਾ ਵੀ ਆਪਣਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹਦੇ ਤੇ ਨਵੀਆਂ ਨਵੀਆਂ ਅਪਡੇਟਾਂ ਆਉਂਦੀਆਂ ਰਹਿਣਗੀਆਂ। ਹੁਣ ਮੈਂ ਤੁਹਾਨੂੰ ਸਭ ਨੂੰ ਇਹ ਗੱਲ ਕਹੂੰਗਾ ਵੀ ਆਹ ਦੇਖੋ, ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਬੰਦਾ ਦਿਖਾਇਆ ਸੀਗਾ ਵੀ ਆਹ ਬੰਦਾ ਆਪਣੇ ਨਾਲ ਹੀ ਰਹਿੰਦਾ ਵਾ। ਇੱਕ ਚੋਬਰ ਆ ਵਾ, ਇਹ ਮੇਰੇ ਪਿੰਡ ਦਾ ਹੀ ਆ, ਇਹਨੂੰ ਤੁਸੀਂ ਜਾਣਦੇ ਹੀ ਹੋ। ਇਹ ਚੋਬਰ ਆਪਣੇ ਨਾਲ ਹੁੰਦਾ। ਸਤਿ ਸ੍ਰੀ ਅਕਾਲ ਕਹਿ ਦੇ ਓਏ।
ਸਤਿ ਸ੍ਰੀ ਅਕਾਲ ਸਾਰੇ ਗਰੁੱਪ ਵਾਲਿਆਂ ਨੂੰ। ਹੋਰ ਹਾਲ ਚਾਲ ਕਿਵੇਂ? ਸਭ ਵਧੀਆ ਹੋਵੋਗੇ?
ਕਿਵੇਂ ਹੋ ਪੰਜਾਬੀਓ? ਆਏ ਕਹਿੰਦੇ।
ਪੰਜਾਬੀਓ, ਕੀ ਹਾਲ ਚਾਲ ਹੈ ਦੋਸਤੋ?
ਠੀਕ ਠਾਕ ਜੇ? ਚਲੋ ਠੀਕ ਆ ਮਿੱਤਰੋ, ਹੁਣ ਆਪਾਂ ਜਾ ਕੇ ਕੁਝ ਖਾਣੇ ਪੀਣੇ ਆ ਯਾਰ, ਭੁੱਖ ਬਹੁਤ ਲੱਗੀ ਆ। ਲੱਭਦੇ ਆ ਕੋਈ ਖਾਣ ਪੀਣ ਵਾਲਾ ਵਧੀਆ ਜਿਹਾ ਆਊਟਲੈਟ, ਉੱਥੇ ਜਾ ਕੇ ਖਾਣੇ ਆ। ਲੈ ਵੀ ਮਿੱਤਰੋ, ਲੱਗ ਗਿਆ ਜਾਮ ਲਾਂਡਰਾਂ। ਇੱਥੇ ਜਦ ਮਰਜੀ ਆ ਜਾ, ਕਹਿੰਦੇ ਜਾਮ ਲੱਗਿਆ ਹੀ ਰਹਿੰਦਾ ਵਾ। ਦੇਖੋ, ਅਸੀਂ ਲਾਂਡਰਾਂ ਖੜੇ ਸੀਗੇ, ਇੱਥੇ ਲੱਗ ਗਿਆ ਜਾਮ ਸਾਨੂੰ। ਹੁਣ ਅਸੀਂ ਇਹ ਦੇਖਦੇ ਆ ਵੀ ਇਹ ਲੰਘ ਜੀਏ ਟਾਈਮ ਦੇ ਨਾਲੇ ਵਧੀਆ ਵਾ। ਚੱਲ ਚੱਲ ਬਾਈ, ਜਾਣ ਦੇ, ਜਾਣ ਦੇ। ਮੈਨੂੰ ਲੱਗਦਾ ਫੇਰ ਲੱਗ ਗਈਆਂ ਬੱਤੀਆਂ। ਤੁਰਪਾ ਟੈਂਪੂ ਵਾਲਿਆ।
ਆਹ ਦੇ ਕਿੱਥੇ ਫਸਾਉਂਦਾ ਵਾ।
ਚੰਡੀਗੜ੍ਹ ਮੋਹਾਲੀ ਦੇ ਲੋਕ।
ਇੱਧਰਲੀ ਸਾਈਡ ਕਰ ਲਾ, ਖਾਲੀ ਹੋ ਗਈ, ਖਾਲੀ ਜਾਣ ਦੇ ਸਾਈਡ ਤੇ ਗੱਡੀ।
ਬਹੁਤ ਔਖਾ ਲੰਘਣ ਨੂੰ ਥਾਂ ਰਸਤਾ ਮਿਲਿਆ, ਬਹੁਤ ਔਖਾ ਲੰਘਣ ਨੂੰ।
ਸਾਲਾ ਜਾਣਾ ਸਿੱਧਾ।
ਹਾਂ ਬਾਈ, ਕੀ ਕਹਿਣਾ ਚਾਹੁੰਦਾ?
ਬਈ ਆਨ ਦੀ ਰਿਪੋਰਟ ਓਕੇ ਆ। ਅੱਜ ਅਸੀਂ ਆਏ ਮਹਿਕ ਬਾਈ ਨਾਲ ਸ਼ੂਟ ਤੇ।
ਕਿੱਥੇ ਆਏ ਆ? ਕਿਹੜਾ ਸ਼ੂਟ ਆ?
ਅੱਜ ਸਾਡਾ ਬਾਈ ਦਾ ਸ਼ੂਟ ਆ। ਅਸੀਂ ਪਹੁੰਚੇ ਆ ਮੋਹਾਲੀ ਤੇ ਨਾਲ ਸਾਡੇ ਬਾਈ ਜੀ ਕਾਰ ਚਲਾ ਕੇ ਆਏ ਨੇ।
ਕਾਹਦਾ ਸ਼ੂਟ ਆ? ਅੱਛਾ ਜੀ।
ਬਾਈ ਕੀ ਕਹਿਣਾ ਚਾਹੁੰਦੇ, ਦੱਸੋ ਜੀ।
ਇੱਕ ਆ ਉਸਤਾਦ ਬੰਦੇ ਬੈਠੇ ਨੇ, ਦੋ ਹੀ ਉਸਤਾਦ।
ਮੈਂ ਤਾਂ ਘੱਟੇ ਬੋਲ।
ਮਤਲਬ ਇਹ ਸ਼ੋਅ ਕਰਨਾ ਕਿ ਮਤਲਬ ਪੋਡਕਾਸਟ ਕਰਨਾ ਲਈ। ਹਾਂਜੀ ਹਾਂਜੀ। ਠੀਕ ਹੈ, ਫਿਰ ਤਾਂ ਪਤਾ ਕੀ ਹੈ, ਜਦੋਂ ਪੋਡਕਾਸਟ ਵੀ ਵਧੀਆ ਬਣੀ, ਮਨ ਮਾਰ ਕੇ।
ਹੱਸਣ ਤਾਂ ਹੱਸਣ ਹੁੰਦਾ ਹਰੇਕ ਹੀ ਕਹਿੰਦਾ
ਅੱਜ ਤੁਹਾਡੀ ਟ੍ਰਿਕ ਦੇਖਣੀ ਆ ਮੈਂ ਕੋਈ ਮਰਜ਼ੀ ਹੋਵੇ।
ਹਾਂ ਬਾਈ, ਐਂਡ ਲਾ ਦਾਂਗੇ ਪੂਰਾ।
ਇਹ ਬਲੌਗ ਤਾਂ ਤੁਸੀਂ ਵੈਸੇ ਗੱਲਾਂ ਬਾਤਾਂ ਕਰਦੇ ਹੋ
ਹਾਂ, ਬਸ ਬਲੌਗ 'ਚ ਵੈਸੇ ਗੱਲਾਂ ਬਾਤਾਂ ਕਰਦੇ ਬਾਈ।
ਵੀ ਲੋਕਾਂ ਨੂੰ ਪਤਾ ਹੋਵੇ।
ਉਹ ਬੰਦੇ ਦੀ ਫੋਟੋ ਦਿਖਾ ਦੀ ਯਾਰ। ਬਾਈ, ਮੈਂ ਤੁਹਾਨੂੰ ਦੱਸਦਾ, ਉਹ ਬੰਦਾ ਮੇਰਾ ਬਹੁਤ ਸਪੋਰਟਰ ਆ।
ਹਾਂ।
ਮੰਨ ਲਓ ਵੀ ਆਹ ਬੰਦਾ, ਚਾਹੇ ਬਠਿੰਡੇ ਕਹਿ ਦਈਏ, ਚਾਹੇ ਅੰਮ੍ਰਿਤਸਰ ਕਹਿ ਦਈਏ, ਜਿੱਥੇ ਮਰਜ਼ੀ ਕਹਿ ਦਈਏ, ਬੰਦੇ ਆਪਣੇ ਪਹਿਲੇ ਬੋਲ ਤੇ ਖੜਦੇ ਨਾਲ।
ਹੂੰ
ਇਹ ਦੋ ਬੰਦੇ ਹੋਰ ਨੇ, ਇੱਕ ਸੁੱਖਾ ਕੰਗ ਮੇਰੇ ਪਿੰਡ ਦਾ ਮੁੰਡਾ, ਇੱਕ ਮਨੂ ਆ, ਉਹ ਮਨੂ ਕੰਗ।
ਹੂੰ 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 ਹੂੰ
ਉਹ ਮੁੰਡੇ ਇੱਕ ਵਾਰ ਉਹਨਾਂ ਨੂੰ ਫੋਨ ਕਰਤਾ ਬਾਈ ਇੱਥੇ ਇੱਥੇ ਜਾਣਾ ਬਾਈ, ਉਹਨਾਂ ਨੇ ਕੋਈ ਜਵਾਬ ਥੋੜ੍ਹਾ ਦੇਣਾ, ਉਹਨਾਂ ਨੇ ਕਹਿਣਾ ਬਾਈ ਆ ਗਏ, 10 ਮਿੰਟ ਦੇ ਤਿਆਰ ਹੋ।
ਨਹੀਂ, ਤੁਸੀਂ ਬਾਕੀਆਂ ਨੂੰ ਚਲੋ ਕੰਮ ਕਰਦੇ ਹੁੰਦੇ ਵੀ ਹਾਂ ਵੀ ਆਪ ਤਾਂ ਵੀ ਪ੍ਰੇਮਿਕਾ ਦੂਰ ਹੋ ਚੁੱਕੀ ਹੋ, ਬਾਕੀਆਂ ਦਾ ਨਹੀਂ ਕਰਦੇ। ਇਹਨਾਂ ਤਾਂ ਕਰਦੇ ਹੋਵੋਗੇ ਵੀ ਜੇ ਇਹਨਾਂ ਦਾ ਕੋਈ ਮੰਨ ਕੋਈ ਸਹੇਲੀ ਸਹੂਲੀ ਦਾ ਚੱਕਰ ਪੈਂਦਾ ਹੋਊਗਾ।
ਹਾਂ ਬਾਈ, ਹਾਂ ਬਾਈ, ਪਰਸਨਲੀ ਸਪੋਰਟ ਕਰਦੇ ਆ ਯਾਰ। ਹੈਗਾ ਮੇਰਾ ਆੜੀ ਇੱਕ ਆਹ ਲਾਏ ਬਾਈ, ਇਹ ਬੰਦਾ ਮੇਰਾ ਆੜੀ ਆ।
ਇਹ ਪਾਪੀ ਕਹਿੰਦੇ ਹੁੰਦੇ ਆ ਵੀ ਬਾਈ।
ਇਹ ਮੈਨੂੰ ਬਹੁਤ ਕਹਿੰਦਾ, ਕਹਿੰਦਾ ਵੀ ਸਹੇਲੀ ਬਣਾ ਕੇ ਦੇ। ਮੈਂ ਕਿਹਾ ਜਲਦੀ ਬਣਾ ਕੇ ਦਿੰਦੇ ਆ, ਲੱਭਦੇ ਆ ਵੀ ਨਵਾਂ ਪਰਿੰਦਾ।
ਤਾਂ ਨਹੀਂ ਨਹੀਂ ਬਾਈ ਯਾਰ, ਮੈਨੂੰ ਪਤਾ ਦੋ ਸੱਟ ਦੀ ਖਾਸੀਅਤ ਹੁੰਦੀ ਹੈ ਤੁਹਾਡੇ ਚ ਕਲਾ, ਤੁਹਾਡੀ ਕਲਾ ਤਾਂ ਮੈਂ ਮੰਨਦਾ ਵੀ ਇਹ ਤੁਹਾਡੀ ਕਲਾ ਤਾਂ 100% ਤੁਹਾਡੇ ਤੋਂ ਵੱਧ ਯੂਜ਼ ਇਹ ਕਰਦੇ ਹੋਣਗੇ।
ਹਾਂਜੀ। ਹਾਂਜੀ ਹਾਂਜੀ ਬਾਈ, ਇਹ ਮਿਸਯੂਜ਼ ਕਰਦੇ ਨੇ।
ਤੁਸੀਂ ਤਾਂ ਸਹੀ ਯੂਜ਼ ਕਰਦੇ ਹੋ, ਇਹ ਮਿਸਯੂਜ਼ ਕਰਦੇ ਹੋਣਗੇ।
ਇਹ ਮੇਰੇ ਤੋਂ ਟ੍ਰਿਕ ਸਿੱਖ ਲਈ, ਟ੍ਰਿਕ ਸਿੱਖ ਕੇ ਐਵੇਂ ਬੰਦੇ ਨਾਲ ਪੰਗੇ ਲੈਣ ਲੱਗ ਜਾਂਦੇ, ਅਗਲੇ ਨੂੰ ਕਹਿਣ ਲੱਗ ਜਾਂਦੇ ਵੀ ਆ ਜਾ ਤੈਨੂੰ ਟ੍ਰਿਕ ਦਿਖਾਈਏ। ਫਿਰ ਕਈ ਵਾਰ ਟ੍ਰਿਕ ਕਰ ਜਾਂਦੇ ਨੇ, ਕਈ ਵਾਰ ਗਲਤ ਹੋ ਜਾਂਦੀ ਹੈ, ਫਿਰ ਦੰਦ ਕੱਢਣ ਲੱਗ ਜਾਂਦੇ ਨੇ।
ਹਾਂ, ਸਹੀ ਹੈ।
ਐਂ ਪੰਗੇ ਲੈਂਦੇ। ਹੁਣ ਇੱਕ ਇਹ ਮੁੰਡਾ, ਹੁਣ ਇਹ ਮੁੰਡੇ ਦੀ ਮੈਂ ਤੁਹਾਨੂੰ ਗੱਲ ਦੱਸਦਾ। ਅਸੀਂ ਕਿਸੇ ਦੇ ਵਿਆਹ ਤੇ ਚਲੇ ਗਏ, ਵਿਆਹ ਤੇ ਜਾ ਕੇ ਉਹਨਾਂ ਕੋਈ ਐਵੇਂ ਮੈਨੂੰ ਮੇਰੀ ਫੇਸ ਤੋਂ ਕਿਸੇ ਬੰਦੇ ਨੇ ਪਛਾਣ ਲਿਆ ਮੈਨੂੰ, ਕਹਿੰਦਾ ਬਹੁਤ ਬਾਈ ਜਾਦੂ ਵਾਲਾ।
ਹੂੰ ਹੂੰ
ਸੀ ਵਿਆਹ 'ਤੇ ਗਏ ਹੋਏ ਸੀਗੇ, ਕਹਿੰਦਾ ਬਾਈ ਜਾਦੂ ਵਾਲਾ।
ਹੂੰ
ਅਸੀਂ ਨਾ ਵੀਡੀਓ ਦਿਖਾਉਣ ਲੱਗ ਗਏ ਬੰਦਿਆਂ ਨੂੰ, ਤੇ ਉਹ ਉਹਨਾਂ ਨੇ ਆਪਦੇ ਪੈਸਿਆਂ ਦੀ ਦੁਕਾਨ ਤੋਂ ਤਾਸ਼ ਲੈ ਆਂਦੀ।
ਹੂੰ
ਤਾਸ਼ ਲਿਆ ਕੇ ਕਹਿੰਦੇ ਬਾਈ ਟ੍ਰਿਕ ਕਰਕੇ ਦਿਖਾ।
ਹੂੰ
ਬਾਈ ਟ੍ਰਿਕ ਕਰਤੀ। ਇੱਕ ਕਹਿੰਦਾ ਬਾਈ ਮੇਰੇ ਫੋਨ ਦਾ ਲੌਕ ਖੋਲ ਕੇ ਦਿਖਾ।
ਹੂੰ
ਬਾਈ ਉਹਦੇ ਫੋਨ ਦਾ ਲੌਕ ਵੀ ਖੋਲਤਾ। ਉਹ ਬੰਦੇ ਹੈਰਾਨ। ਉਹ ਬੰਦਾ ਦੋ ਤਿੰਨ ਦਿਨ ਹੋਰ ਲਿਆਇਆ, ਕਹਿੰਦਾ ਜੇ ਇਹ ਬੰਦਾ ਮੇਰੀ ਸਹੇਲੀ ਦਾ ਨਾਮ ਦੱਸ ਜਵੇ, ਕਹਿੰਦਾ ਮੈਂ ਮੰਨ ਜੂਗਾ।
ਹੂੰ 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 ਹੂੰ।
ਮੈਂ ਕਹਿੰਦਾ ਮਨ 'ਚ ਸੋਚਦਾ ਬਈ ਇਹ ਬੰਦਾ ਉੱਥੇ ਪਤਾ ਕੀ ਕਹਿੰਦਾ? ਕਹਿੰਦਾ ਬਾਈ ਤੂੰ ਸਹੇਲੀ ਦਾ ਨਾਮ ਛੱਡ, ਕਹਿੰਦਾ ਤੈਨੂੰ ਐਂ ਵੀ ਦੱਸਦਾ ਕਿ ਤੂੰ ਕਿੰਨੀ ਵਾਰ ਕਿੱਥੇ ਕਿੱਥੇ ਮਿਲਿਆ।
ਮੈਂ ਤਾਂ ਅੱਧਾ ਤੋਂ ਜ਼ਿਆਦਾ ਬੰਦਾ ਤਾਂ ਬਾਬਾ ਹੀ ਬਣ ਗਿਆ ਹੋਣਾ ਤੁਹਾਡੀ ਵੀਡੀਓ।
ਹਾਂ ਬਾਈ, ਫੁੱਲ ਸਵਾਦ ਲੈਂਦੇ ਨੇ ਬਈ ਇਹ। ਮੈਨੂੰ ਬਹੁਤ ਕਹਿੰਦੇ ਰਹਿੰਦੇ ਨੇ ਬਾਈ ਸਾਡੇ ਨਾਲ ਵੀ ਸਾਨੂੰ ਲੈ ਜਾ, ਸਾਨੂੰ ਲੈ ਜਾ। ਆਇਆ ਬਸ ਵੀ ਨਵੇਂ ਨਵੇਂ ਵਧੀਆ ਵੀਰੇ। ਹੁਣ ਤੁਸੀਂ ਮਿਲ ਗਏ, ਤੁਸੀਂ ਵੀ ਮੰਨ ਲਓ।
ਨਹੀਂ, ਆਪਾਂ ਕਰਾਂਗੇ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਆਪਾਂ ਪੋਡਕਾਸਟ ਵਿੱਚ ਵੀ ਕਿਹਾ ਵੀ ਤੁਹਾਡੀ ਇਹ ਕਲਾ ਆਪਾਂ ਆਪਣੇ ਨਾ ਇੰਸਟੀਚਿਊਟ ਵਿੱਚ ਦਿਖਾਉਣੀ ਹੈ ਯਾਰ ਬੱਚਿਆਂ ਨੂੰ ਕਰਕੇ।
ਹਾਂਜੀ ਹਾਂਜੀ, ਜ਼ਰੂਰ ਵੀਰੇ, ਜਦੋਂ ਮਰਜ਼ੀ ਦੱਸ ਦਿਓ, ਆਪਾਂ ਚੱਲਾਂਗੇ, ਆਪਾਂ ਜ਼ਰੂਰ ਦਿਖਾਵਾਂਗੇ ਯਾਰ।
ਇੱਕ ਯਾਰ ਆਪਾਂ ਚਲੋ ਬਾਅਦ ਵਿੱਚ ਤੁਸੀਂ ਆਪਣੇ ਵੀ ਟੀਮ ਮੈਂਬਰ ਦਾ ਕਰ ਦਿਓ ਯਾਰ, ਇਹਦਾ ਵੀ ਤਾਂ ਇੱਕ ਕੇਸ ਅੜਿਆ ਪਿਆ ਯਾਰ, ਮੰਨ ਨਹੀਂ ਰਹੀ ਵਿਚਾਰੀ ਉਹ ਤੇ ਸਾਡੇ ਕੋਲ ਡੇਲੀ। ਬਾਲੀ ਸੋਹਣੀ ਵੀਡੀਓ ਬਣਦੀ, ਕੀ ਕਰੀਏ।
CGC ਬਹੁਤ ਫੇਮਸ ਯੂਨੀਵਰਸਿਟੀ ਆ, Chandigarh group of Jhanjeri CGC।
ਆਪਾਂ ਵੀ ਲੱਗਦੇ ਆ ਪੜਨ ਵਾਲੇ ਇੱਧਰ ਕੇ ਪਾਸੇ ਹੋਏ। ਪਰਿੰਦੇ ਫਿਰਦੇ ਨੇ ਪਰਿੰਦੇ।
ਸਮੈਲ ਕਿੰਨੀ ਵਧੀਆ ਆਉਂਦੀ ਆ।
ਬਿਸਕੁਟ ਬਣਦੇ ਨੇ।
ਆਹ ਬਣਦੇ ਆ, ਆਹ ਦੇ ਇੱਥੋਂ ਆਉਂਦੀ ਹੋਊਗੀ। ਆਹ ਦੇ ਕਲਾੜੀ ਆ।
ਇੱਧਰ ਹਾਲੇ ਕੰਮ ਚੱਲੀ ਜਾਂਦਾ ਮਿੱਤਰੋ, ਕਹਿੰਦੇ ਕਰੇਨ ਖੜੀ ਆ ਅੱਗੇ, ਫੇਰ ਕਹਿੰਦੇ ਲੱਗ ਗਿਆ ਨਾਕਾ।
ਨਾਕਾ।
ਆ ਬਹਿ ਗਏ ਹੁਣ ਇੱਥੇ ਖਾਣ। ਕੀ ਖਾਣਾ ਓਏ?
ਜਿਹੜਾ ਕੁਛ ਭੁੱਖ ਲੱਗੀ ਆ ਖਾ ਲਾਂਗੇ।
ਦੱਸੀ। ਆ ਆਰਡਰ ਦੀ ਵੇਟ ਕਰਦੇ ਨੇ ਸਾਰੇ ਜਣੇ, ਵਿੱਚੇ ਮੈਂ ਵੀ ਆ ਜਾਵੇ ਕੁਛ ਖਾਣ ਨੂੰ।
ਮੈਂ ਤਾਂ ਢਿੱਡ 'ਚ ਚੂਹੇ ਟੱਪਦੇ ਨੇ।
ਲੋਕ ਖਾ ਰਹੇ ਨੇ, ਅਸੀਂ ਦੇਖ ਰਹੇ ਆ ਵੀ ਸਾਨੂੰ ਵੀ ਕੁਛ ਮਿਲ ਜਾਵੇ।
ਮੂੰਹ 'ਚੋਂ ਪਾਣੀ ਆ ਰਿਹਾ।
ਸਾਨੂੰ ਤਾਂ ਪਾਣੀ ਜਿਹਾ ਪਿਲਾ ਗਿਆ ਬਾਈ, ਇਹ ਤੋਂ ਬਾਅਦ ਸਾਡੇ ਕੋਲ ਵਧੀਆ ਲੈਵਲ ਦੀ ਜੰਜਨਾਹਟ ਹੁੰਦੀ ਆ ਸਾਡੇ।
ਹੋ ਰਹੀ ਆ ਜੰਜਨਾਟ।
ਹੁਣ ਕਰੀਏ ਕੀ, ਸਾਨੂੰ ਖਾਣ ਨੂੰ ਕੁਛ ਮਿਲ ਨਹੀਂ ਰਿਹਾ ਹੈਗਾ। ਭੁੱਖ ਬਹੁਤ ਲੱਗੀ ਹੋਈ ਆ।
ਭੁੱਖ ਮਰੀ ਭੁੱਖ ਮਰੀ ਤੋਂ ਆਏ ਨੇ ਬਈ, ਪਤਾ ਨੀ ਕਿਹੜੇ ਪਿੰਡੋਂ ਆਏ ਨੇ ਇਹ।
ਇਹ ਲੰਗਰਾਂ ਤੋਂ ਸਿੱਧਾ ਹੀ ਹੋਟਲਾਂ 'ਚ ਆ ਜਾਂਦੇ ਨੇ।
ਹੋਟਲਾਂ ਵੀ ਕਰਮ ਵਾਲੇ ਆਉਂਦਾ ਬਾਈ, ਦੂਰੋਂ ਆਏਗੀ ਮੱਥਾ ਟੇਕਣ ਗੋਲ।
ਉਹ ਬਾਈ ਲਿਆ ਦਿਓ ਯਾਰ। ਇਹ ਬਾਈ ਫ੍ਰੀ 'ਚ ਪ੍ਰਮੋਸ਼ਨ ਕਰਦੇ ਆ ਤੁਹਾਡੀ।
ਉਹਦਾ ਹੋਟਲ।
ਉਹ ਵੀ ਹੁਣ ਜਾਂ ਬਣੂਗਾ ਜਦ ਹੀ ਲੈ ਕੇ ਆਊ।
ਹੈਂ, ਕੀ ਕਹਿਣਾ?
ਜਾਂ ਬਣੂ ਜਦ ਹੀ ਲੈ ਕੇ ਆਊ, ਕਿੱਥੋਂ
ਇਹਦਾ ਮੁੰਡਾ
ਤੂੰ ਵੀ ਸਾਡੇ ਹੱਕ ਦੀ ਗੱਲ ਨਾ ਕਰਿਓ ਬਾਈ।
ਸਾਡੇ ਹੱਕ ਦੀ ਨਹੀਂ, ਅਸੀਂ ਤਾਂ ਬੰਦੇ ਆ, ਮਿੰਟ 'ਚ ਬਣਾ ਕੇ ਤਿਆਰ ਲਾ ਕੇ ਟੇਬਲ ਦਾ ਆਰਡਰ ਰਿਸੀਵ ਕਰ ਦਾਂਗੇ।
When I snap,
ਹਾਂ, when I do snap,
food comes to the table.
ਜੋ ਗੱਲ ਸਾਲੀ ਇੱਜ਼ਤ ਤੇ ਆ ਜਾਵੇ ਨਾ।
ਆਏ। ਕੀ ਕਹਿਣਾ?
ਪੁਰਾਣੀ ਨਵੀਂ ਰਹਾਂਗਾ ਨਵਾ
ਬਾਈ ਸਾਡਾ ਆਰਡਰ ਲੈ ਕੇ।
ਰਿਸੀਵ ਦਾ ਆਰਡਰ।
ਚੱਕ ਲਓ, ਚੱਕ ਲਓ, ਲੰਗਰਾਂ 'ਚ ਖਾਣ ਵਾਲਿਓ, ਚੱਕ ਲਓ, ਚੱਕ ਲਓ, ਖਾ ਲਓ, ਖਾ ਲਓ।
ਡਾਂਗਾਂ ਪੈਣੀਆਂ ਵੱਧ।
ਬਾਈ ਆਪਾਂ ਤਾਂ ਹੈਗੇ ਆ ਡਾਈਟਿੰਗ ਤੇ, ਆਪਾਂ ਤਾਂ ਕੁਝ ਨਹੀਂ ਖਾਣਾ ਹੈਗਾ, ਆਪਾਂ ਤਾਂ ਬਸ ਆਹ ਮਾੜਾ ਜਿਹਾ ਬ੍ਰੈਡ ਖਾਣਾ ਵਾ। ਇਹ ਨੇ ਲੰਗਰ ਪਾੜ ਜਨਤਾ, ਲੰਗਰ ਪਾੜ ਮਹਿਕਮਾ। ਹੋਰ ਕੀ ਕੀ ਖਾਣਾ?
ਆਹ ਦੇਖੋ ਜੀ ਵੀਡੀਓ।
ਹੈ, ਹੋਰ ਕੀ ਖਾਣਾ ਓਏ?
ਕੁਝ ਨਹੀਂ ਭੈਣ, ਭੁੱਖੇ ਨੰਗੇ।
ਚਪੇੜਾਂ ਚਪੇੜਾਂ ਕਰਨਗੀਆਂ ਕਿ ਚਾਹ ਨਾਲ ਚੱਪਲਾਂ?
ਪੇੜਾ ਹੀ ਖਾਵਾਂਗੇ।